ਇਸ਼ਾਰੇ ਵਗੈਰਾ ਕਰਨ ਵਾਲੀਆਂ ਚੀਜ਼ਾਂ ਤਾਂ ਕਾਮਨ ਹੋ ਗਈਆਂ ਨੇ ਹੁਣ ਸਾਡੇ ਆਰਟਿਸਟਾਂ ਵਾਸਤੇ, ਕਿਉਂਕਿ ਹੁਣ ਅਸੀਂ ਜਰ ਲੈਂਦੇ ਹਾਂ, ਇੱਥੋਂ ਤੱਕ ਜਰ ਲੈਂਦੇ ਹਾਂ ਕਿ ਬਸ ਕੋਈ ਗਲਾਸ ਨਾ ਮਾਰੇ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਕਾਫੀ ਕੁਝ ਜਰ ਲੈਂਦੇ ਹਾਂ। ਅਸੀਂ ਕਹਿ ਰਹੇ ਹਾਂ ਨੀਚੇ ਆ, ਅਸੀਂ ਚਾਰ ਬੰਦਿਆਂ 'ਚ ਖਲੋਤੇ ਹਾਂ, ਯਾਰਾਂ ਦੋਸਤਾਂ 'ਚ ਖਲੋਤੇ ਹਾਂ, ਨੀਚੇ ਆ, ਆਂਦੀ ਕਿਉਂ ਨਹੀਂ ਪਈ? ਪੈਸੇ ਦਿੱਤੇ ਆ, ਪੇਮੈਂਟ ਦਿੱਤੀ ਇਹਨੂੰ, ਆਂਦੀ ਕਿਉਂ ਨਹੀਂ ਪਈ? ਮੈਂ ਕਿਹਾ ਭਾਈ, ਮੈਂ ਉੱਪਰ ਡਾਂਸ ਕਰਨ ਵਾਲੀ ਆਰਟਿਸਟ ਹਾਂ, ਮੈਂ ਨੀਚੇ ਨਹੀਂ ਆਣਾ। ਮੈਨੂੰ ਲੇਡੀਜ਼ ਕਹਿੰਦੀਆਂ, ਮੈਂ ਭੱਜ ਕੇ ਜਾਂਦੀ, ਤੁਸੀਂ ਦਾਰੂ ਪੀਤੀ, ਮੈਂ ਨਹੀਂ ਆਣਾ ਨੀਚੇ ਯਾਰ। ਉਹਨਾਂ ਦੀ ਈਗੋ ਹਰਟ ਹੋ ਗਈ ਸੀ ਐਕਚੁਅਲੀ। ਉਸ ਤੋਂ ਬਾਅਦ ਉਸ ਬੰਦੇ ਨੇ ਕਿਹਾ ਜਾ ਜਾ, ਤੇ ਫਿਰ ਉਹਨਾਂ ਨੇ ਗਲਾਸ ਜਿਹੜਾ ਆ ਮੇਰੇ ਵੱਲ ਨੂੰ ਮਾਰਿਆ, ਤੇ ਫਿਰ ਲਾਸਟ ਤੇ ਜਾ ਕੇ ਮੈਂ ਉਹਨਾਂ ਨੂੰ, ਜਦੋਂ ਉਹਨਾਂ ਨੇ ਮੇਰੀਆਂ ਬਾਹਾਂ ਬੂਹਾਂ ਜੀਆਂ ਫੜੀਆਂ ਹੋਈਆਂ ਸੀ, ਉਹ ਮੈਨੂੰ ਛੱਡ ਨਹੀਂ ਰਹੇ ਸੀ, ਫਿਰ ਗੁੱਸੇ 'ਚ ਮੇਰੇ ਤੋਂ ਗਾਲਾਂ ਨਿਕਲੀਆਂ। ਮੇਰਾ ਇਰਾਦਾ ਸ਼ਬਦਾਵਲੀ ਵਰਤਣ ਦਾ ਨਹੀਂ ਸੀ ਜੇ ਉਹਨਾਂ ਨੇ ਮੇਰੀਆਂ ਬਾਹਾਂ ਨਾ ਫੜੀਆਂ ਹੁੰਦੀਆਂ। ਮੇਰਾ ਇਰਾਦਾ ਸੀਰੀਅਸਲੀ ਇਹ ਸੀ ਕਿ ਜਿਹੜਾ ਉਹਨੇ ਗਲਾਸ ਮੇਰੇ ਮਾਰਿਆ ਨਾ, ਮੈਂ ਉਹਦੇ ਗਲਾਸ ਮਾਰਨਾ ਸੀ। ਤੇ ਜਦੋਂ ਉਹਨਾਂ ਨੇ ਮੇਰੀਆਂ ਬਾਹਾਂ ਫੜ ਕੇ ਮੈਨੂੰ ਛੱਡ ਮੇਰੀਆਂ, ਮੈਂ ਕਿਹਾ ਮੈਨੂੰ ਛੱਡ, ਮੈਂ ਚੱਕ ਕੇ ਗਲਾਸ ਹੀ ਮਾਰਨਾ ਸੀ ਮੈਂ ਉਹਦੇ। ਭੱਦੀ ਲੈਂਗੁਏਜ ਮੈਂ ਉਦੋਂ ਯੂਜ਼ ਕੀਤੀ ਜਦੋਂ ਮੈਂ ਬੇਵਸ ਹੋ ਗਈ। ਜੇ ਉਹ ਬੰਦਾ ਆ ਕੇ ਮੈਨੂੰ ਕਹਿ ਦਿੰਦਾ ਆ ਸਾਹਮਣੇ, ਸਾਰਿਆਂ ਦੇ ਸਾਹਮਣੇ, ਪੂਰੀ ਮੀਡੀਆ ਦੇ ਸਾਹਮਣੇ ਕਹਿ ਦਿੰਦਾ ਕਿ ਸੌਰੀ, ਤੇ ਮੈਂ ਸ਼ਾਂਤ ਹੋ ਜਾਊਂਗੀ, ਵਰਨਾ ਉਹਦਾ ਕੇਸ ਚੰਗੀ ਤਰ੍ਹਾਂ ਘੜੀਸੂੰਗੀ, ਮੈਨੂੰ ਕਿਸੇ ਦਾ ਡਰ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਸਵੇਰ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਆਰਟਿਸਟ ਹੈ ਜਿਹੜਾ ਕਿ ਸਟੇਜ ਤੇ ਪਰਫਾਰਮ ਕਰ ਰਿਹਾ ਹੈ ਤੇ ਉਸ ਤੇ ਇੱਕ ਦੋ ਨੌਜਵਾਨਾਂ ਦੇ ਵੱਲੋਂ ਜਿਹੜਾ ਕਿ ਗਿਲਾਸ ਸੁੱਟਿਆ ਜਾਂਦਾ ਹੈ। ਉਸ ਤੋਂ ਬਾਅਦ ਆਰਟਿਸਟ ਗਾਲਾਂ ਕੱਢਦੀ ਹੈ। ਜੀ ਹਾਂ, ਲੋਕਾਂ ਵੱਲੋਂ ਵੱਖਰੇ ਵੱਖਰੇ ਕਮੈਂਟ ਕੀਤੇ ਜਾਂਦੇ ਨੇ, ਕੁਝ ਆਰਟਿਸਟ ਦੇ ਖਿਲਾਫ ਹੁੰਦੇ ਨੇ, ਕੁਝ ਆਰਟਿਸਟ ਦੇ ਪੱਖ ਦੇ ਵਿੱਚ ਹੁੰਦੇ ਨੇ। ਸੋ ਆਰਟਿਸਟ ਸਿਮਰ ਸੰਧੂ ਮੇਰੇ ਨਾਲ ਹੈ, ਗੱਲਬਾਤ ਕਰਾਂਗੇ ਜੀ ਉਸ ਆਰਟਿਸਟ ਦੇ ਨਾਲ ਕਿ ਆਖਿਰਕਾਰ ਕੀ ਮਾਮਲਾ ਹੋਇਆ ਸੀ, ਕਦੋਂ ਦਾ ਮਾਮਲਾ ਹੈ। ਇਹ ਗੱਲ ਤਾਂ ਸਾਰੇ ਜਾਣ ਹੀ ਚੁੱਕੇ ਹੈ ਕਿ ਕਿਸ ਤਰ੍ਹਾਂ, ਕਿਉਂ ਜਿਹੜੇ ਕਿ ਗਿਲਾਸ ਸਿੱਟੇ ਗਏ ਨੌਜਵਾਨਾਂ ਦੇ ਵੱਲੋਂ ਤੇ ਮਾਮਲਾ ਵਧਿਆ ਕਿੱਥੋਂ, ਭਖਿਆ ਕਿੱਥੋਂ। ਮੈਂ ਸਭ ਤੋਂ ਪਹਿਲਾਂ ਜਿਹੜਾ ਸਵਾਲ ਪੁੱਛਣਾ ਚਾਹਾਂਗੀ ਸਿਮਰ, ਇਹ ਪੁੱਛਣਾ ਚਾਹਾਂਗੀ, ਜਦੋਂ ਇਹ ਸਭ ਕੁਝ ਹੋ ਜਾਂਦਾ ਹੈ, ਤੁਸੀਂ ਬੈਕ ਸਟੇਜ ਜਾਂਦੇ ਹੋ, ਉਸ ਤੋਂ ਬਾਅਦ ਕਿੱਦਾਂ ਡੀਲ ਕੀਤਾ ਜਾਂਦਾ ਟੀਮ ਵੱਲੋਂ ਤੁਹਾਨੂੰ?
ਉਸ ਤੋਂ ਬਾਅਦ ਮੈਨੂੰ ਇਹੀ ਡੀਲ ਕੀਤਾ ਜਾਂਦਾ ਹੈ ਕਿ ਤੂੰ ਸ਼ਾਂਤ ਰਹਿ, ਆਪਾਂ ਉਹਨਾਂ ਤੋਂ ਪੇਮੈਂਟ ਲੈਣੀ ਹੈ, ਤੂੰ ਸ਼ਾਂਤ ਰਹਿ। ਮਤਲਬ ਕਿ ਸਾਡੇ ਜਿਹੜੇ ਕੁਝ ਲੋਕ ਨੇ, ਉਹ ਸੋਚਦੇ ਨੇ ਕਿ ਪਹਿਲਾਂ ਅਸੀਂ ਪੈਸੇ ਲੈ ਲਈਏ, ਹਨਾ। ਤੁਹਾਨੂੰ ਪਤਾ ਜਿੱਥੇ, ਤੁਹਾਨੂੰ ਕੀ ਲੱਗਦਾ ਵਾ, ਜਿੱਥੇ ਬਠਿੰਡੇ ਵਾਲੀ ਕੁੜੀ ਮਰੀ ਹੋਊਗੀ, ਉੱਥੇ ਉਹਨਾਂ ਨੇ ਪੇਮੈਂਟ ਨਹੀਂ ਲਈ ਹੋਊਗੀ? ਪਤਾ ਨਹੀਂ ਕਿੰਨੀ ਪੇਮੈਂਟ ਲਈ ਹੋਊਗੀ। ਚਲੋ ਇਹ ਗੱਲਾਂ ਛੱਡੋ। ਤੇ ਉਸ ਤੋਂ ਬਾਅਦ ਚਲੋ ਮੈਨੂੰ ਚੁੱਪ ਕਰਾਇਆ ਜਾਂਦਾ, ਮੈਂ ਰੋ ਪੈਂਦੀ ਹਾਂ, ਆਪਣੇ ਆਪ ਨੂੰ ਇਕੱਲਾ ਫੀਲ ਕਰਦੀ ਹਾਂ ਉੱਥੇ ਕਿ ਯਾਰ ਮਤਲਬ।
ਇਕੱਲਾ ਫੀਲ ਕਿਉਂ ਕਰਦੇ ਹੋ? ਜਦੋਂ ਤੁਸੀਂ ਜਾਂਦੇ ਹੋ ਘਰੋਂ ਤਾਂ ਟੀਮ ਦੇ ਵਿੱਚ ਜਾਂਦੇ ਹੋ ਨਾ?
ਤੁਸੀਂ ਟੀਮ ਦੇ ਵਿੱਚ ਤਾਂ ਚੱਲ ਜੂਗੇ, ਲੇਕਿਨ ਟੀਮ ਤੁਹਾਡੇ ਨਾਲ ਨਹੀਂ ਖੜਦੀ ਹੈਗੀ। ਟੀਮ ਤੁਸੀਂ ਆਪਦੀ ਜੇ ਇਸ ਲਾਈਨ 'ਚ ਹੋ ਨਾ, ਤੇ ਆਪਦੀ ਰਿਸਪੌਂਸਿਬਿਲਟੀ ਦੇ ਵਿੱਚ ਹੀ ਤੁਸੀਂ ਕੰਮ ਕਰ ਰਹੇ ਹੋ।
ਮਹਿਸੂਸ ਕੀਤਾ ਤੁਸੀਂ?
ਸਿਰਫ ਸ਼ੋਅ ਆਫ ਹੁੰਦੀ ਆ ਕਿ ਅਸੀਂ ਤੁਹਾਡੇ ਨਾਲ ਆ। ਜਿਹੜੀ ਇਹ ਲਾਈਨ ਆ ਨਾ, ਇੱਥੇ ਸ਼ੋਅ ਆਫ ਕੀਤਾ ਜਾਂਦਾ ਕਿ ਅਸੀਂ ਤੁਹਾਡੇ ਨਾਲ ਆ, ਪਰ ਇੱਥੇ ਸਾਥ ਦੇਣ ਵਾਲਾ ਕੋਈ ਨਹੀਂ ਹੁੰਦਾ ਕਿਸੇ ਦਾ, ਠੀਕ ਹੈ। ਬਾਕੀ ਕੁਛ ਕੁਛ ਲੋਕ ਹੈਗੇ ਨੇ ਜਿਹੜੇ ਕਹਿੰਦੇ ਨੇ ਕਿ ਬਈ ਅਸੀਂ ਸਾਥ ਦੇਵਾਂਗੇ, ਤੂੰ ਇੱਦਾਂ। ਮੈਂ ਰਾਤੀ ਉਹ ਫਰੈਂਡ ਡੀਜੇ ਨਕੋਦਰ ਵਾਲਿਆਂ ਦਾ, ਤੁਸੀਂ ਦੇਖਿਆ ਹੋਣਾ ਨਾ, ਮੈਂ ਪਹਿਲਾਂ ਉਹਨਾਂ 'ਤੇ ਕੰਮ ਕਰਦੀ ਸੀਗੀ ਨਾ, ਅਤੇ ਉਹਨਾਂ ਨੇ ਵੀ ਇਹ ਲਿਖ ਕੇ ਪਾ ਤਾ ਕਿ ਬਈ ਇਹ ਸਾਡੇ ਸ਼ੋਅ ਦੀ ਵੀਡੀਓ ਨਹੀਂ ਹੈਗੀ। ਤੁਸੀਂ ਇਹ ਨਹੀਂ ਦੇਖਿਆ ਕਿ ਉਸ ਕੁੜੀ ਨੇ ਕਿੰਨੇ ਟਾਈਮ ਤੁਹਾਡੇ ਨਾਲ ਕੰਮ ਕੀਤਾ। ਤੁਹਾਨੂੰ ਆਪਣਾ ਬੈਨਰ ਦੇ ਗਿਆ ਕਿ ਪਿੱਛੇ ਕਿ ਉਹ ਨਹੀਂ, ਸਾਡਾ ਬੈਨਰ ਨਹੀਂ ਆ, ਸਾਡੇ ਬੈਨਰ 'ਤੇ ਆਹ ਗੱਲ ਨਹੀਂ ਹੋਈ।
ਮਤਲਬ ਆਪਣੇ ਗਲੋਂ ਦੀ ਫਾਹਾ ਲਾ ਕੇ ਸਿੱਟਣ ਦੀ ਗੱਲ।
ਸਿੱਟਣ ਦੀ ਗੱਲ ਕੀਤੀ ਆ ਕਿ ਸਾਨੂੰ ਗਲਤ ਨਾ ਕਹੋ ਆਪਣੇ ਬੈਨਰ। ਤੁਸੀਂ ਇਹ ਦੇਖੋ ਕਿ ਜਿਹੜੀ ਬੈਨਰ ਦੇ ਅੱਗੇ ਇਨਸਾਨ ਖੜਾ ਆ, ਉਹ ਪਲਾਸਟਿਕ ਦਾ ਨਹੀਂ ਆ, ਜਿਹਨੇ ਤੁਹਾਨੂੰ 3 ਸਾਲ ਆਪਦੇ ਜ਼ਿੰਦਗੀ ਦੇ ਦਿੱਤੇ ਨੇ।
ਚਲੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਬਾਅਦ ਚੋਂ ਗੱਲ ਕਰਾਂਗੇ ਕਿ ਉੱਥੇ ਕੀ ਹੋਇਆ ਸੀ, ਕਿਵੇਂ ਹੋਇਆ ਸੀ। ਕਿੰਨਾ ਕੁ ਔਖਾ ਹੁੰਦਾ ਹੈ ਸਟੇਜ ਤੇ ਪਰਫਾਰਮ ਕਰਨਾ ਤੁਹਾਡੇ ਵਰਗੇ ਆਰਟਿਸਟ ਨੂੰ?
ਨਹੀਂ, ਔਖਾ ਕੁਛ ਨਹੀਂ ਹੁੰਦਾ, ਕੋਆਪਰੇਟਿਵ ਹੁੰਦੇ ਨੇ ਸਾਰੇ। ਪਰਫੋਰਮ ਜਦੋਂ ਹੱਸਦੇ ਖੇਡਦੇ ਨੇ, ਵਧੀਆ ਵਧੀਆ ਲੱਗਦਾ ਆ, ਸਾਰੀ ਆਡੀਅੰਸ ਵੀ ਵਧੀਆ ਹੁੰਦੀ ਆ। ਤੇ ਮੇਰੇ ਨਾਲ ਤਾਂ ਚਾਂਸ ਹੀ ਪਹਿਲਾ ਸੀਗਾ।
ਪਹਿਲੇ ਕਦੇ ਅਜਿਹਾ ਨਹੀਂ ਹੋਇਆ?
ਨਹੀਂ ਜੀ, ਪਹਿਲਾਂ ਮੇਰੇ ਨਾਲ ਕੋਈ ਅਜਿਹਾ ਨਹੀਂ ਹੋਇਆ। ਪਹਿਲਾਂ ਤਾਂ ਲੋਕ ਕੀ ਕਹਿੰਦੇ ਆ, ਲੇਡੀਜ਼ ਵੀ ਸਾਰਾ ਕੁਛ ਆ, ਇਸ਼ਾਰੇ ਵਗੈਰਾ ਕਰਨ ਵਾਲੀਆਂ ਚੀਜ਼ਾਂ ਤਾਂ ਕਾਮਨ ਹੋ ਗਈਆਂ ਨੇ ਹੁਣ ਸਾਡੇ ਆਰਟਿਸਟਾਂ ਵਾਸਤੇ, ਕਿਉਂਕਿ ਹੁਣ ਅਸੀਂ ਜਰ ਲੈਂਦੇ ਹਾਂ, ਇੱਥੋਂ ਤੱਕ ਜਰ ਲੈਂਦੇ ਹਾਂ ਕਿ ਬਸ ਕੋਈ ਗਲਾਸ ਨਾ ਮਾਰੇ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਕਾਫੀ ਕੁਛ ਜਰ ਲੈਂਦੇ ਹਾਂ।
ਤੇ ਉਹਨਾਂ ਵੱਲੋਂ ਪਹਿਲਾਂ ਕੀ ਇਸ਼ਾਰੇ ਇਸ਼ੂਰੇ ਨਹੀਂ ਕੀਤੇ ਗਏ ਤੁਹਾਨੂੰ ਕਿ ਪਰਚੀ ਦੇ ਜਾਂਦਾ ਜੇਕਰ ਗੱਲ ਕਰਨਾ ਚਾਹੁੰਦਾ ਸੀ, ਕਹਿੰਦੇ ਕਿ ਨੰਬਰ ਵਗੈਰਾ ਫੜਾਉਣਾ ਚਾਹੁੰਦਾ ਸੀ, ਗੱਲ ਕਰਨਾ ਚਾਹੁੰਦਾ ਸੀ, ਕਿ ਕੁਝ ਹੋਰ ਹੀ ਕਰ ਲੈਂਦਾ ਉਹ, ਹੈ ਨਾ? ਗਲਾਸ ਮਾਰਨ ਦੀ ਨੌਬਤ ਕਿਉਂ ਆ ਜਾਂਦੀ ਹੈ?
ਉਹਦੀ ਈਗੋ ਹਰਟ ਹੋ ਜਾਂਦੀ ਹੈ ਨਾ ਕਿ ਅਸੀਂ ਕਹਿ ਰਹੇ ਹਾਂ ਨੀਚੇ ਆ, ਅਸੀਂ ਚਾਰ ਬੰਦਿਆਂ 'ਚ ਖਲੋਤੇ ਹਾਂ, ਯਾਰਾਂ ਦੋਸਤਾਂ 'ਚ ਖਲੋਤੇ ਹਾਂ, ਨੀਚੇ ਆ, ਆਂਦੀ ਕਿਉਂ ਨਹੀਂ ਪਈ? ਪੈਸੇ ਦਿੱਤੇ ਆ, ਪੇਮੈਂਟ ਦਿੱਤੀ ਇਹਨੂੰ, ਆਂਦੀ ਕਿਉਂ ਨਹੀਂ ਪਈ? ਮੈਂ ਕਿਹਾ ਭਾਈ ਮੈਂ ਉੱਪਰ ਡਾਂਸ ਕਰਨ ਵਾਲੀ ਆਰਟਿਸਟ ਹਾਂ, ਮੈਂ ਨੀਚੇ ਨਹੀਂ ਆਉਣਾ। ਮੈਨੂੰ ਲੇਡੀਜ਼ ਕਹਿੰਦੀਆਂ ਮੈਂ ਭੱਜ ਕੇ ਜਾਂਦੀ, ਤੁਸੀਂ ਦਾਰੂ ਪੀਤੀ, ਮੈਂ ਨਹੀਂ ਆਉਣਾ ਨੀਚੇ ਯਾਰ। ਉਹਨਾਂ ਦੀ ਈਗੋ ਹਰਟ ਹੋ ਗਈ ਸੀ ਐਕਚੁਅਲੀ।
ਫਿਰ ਗਲਾਸ ਮਾਰ ਦਿੱਤਾ?
ਫਿਰ ਮੈਨੂੰ ਕਹਿੰਦੇ ਵਾਪਸ ਜਾ। ਫਿਰ ਮੈਨੂੰ ਕਹਿੰਦੇ ਵਾਪਸ ਜਾ, ਤੇ ਮੈਂ ਇੱਕ ਵਾਰੀ ਵਾਪਸ ਚਲੀ ਜਾਂਦੀ ਹਾਂ। ਫਿਰ ਮੈਨੂੰ ਆਰਗੇਨਾਈਜ਼ਰ ਭੇਜਿਆ ਜਾਂਦਾ ਆ, ਕਹਿੰਦਾ ਕਿ ਯਾਰ ਸਿਮਰ, ਪੇਮੈਂਟ ਨਹੀਂ ਦੇਣੀ, ਚੱਲ ਜਾ ਸਟੇਜ ਤੇ। ਮੈਂ ਚਲ ਗਈ। ਮੈਂ ਸਟੇਜ ਤੇ ਹਾਂਜੀ ਇੱਦਾਂ ਕਰਕੇ ਖੜੀ ਹੋਈ ਹਾਂ ਤੇ ਉਹ ਕਹਿੰਦੇ ਆ ਜਾਂ ਤਾਂ ਨੀਚੇ ਆ ਜਾਂ ਤਾਂ ਉੱਪਰ ਜਾ, ਜਾਂ ਤਾਂ ਨੀਚੇ ਆ, ਮੈਨੂੰ ਕਹਿੰਦੇ ਆ। ਉਦੋਂ ਤੱਕ ਡੀਜੇ ਚੱਲ ਰਿਹਾ ਹੁੰਦਾ ਆ, ਮਿਊਜ਼ਿਕ ਚੱਲ ਰਿਹਾ ਹੁੰਦਾ ਆ। ਜਦੋਂ ਮੇਰੀ ਆਵਾਜ਼ ਆਉਂਦੀ ਹੈ, ਫਿਰ ਡੀਜੇ ਠੱਪ ਉਦੋਂ ਹੁੰਦਾ, ਬੰਦ ਹੋ ਜਾਂਦਾ।
ਸ਼ਬਦ ਕੀ ਬੋਲਦੇ ਹੋ ਜਦੋਂ ਤੁਸੀਂ ਬਹਿਸਾ ਬਸਾਈ ਸ਼ੁਰੂ ਹੁੰਦੀ ਹੈ?
ਪਹਿਲਾ ਸ਼ਬਦ ਤੁਸੀਂ ਧਿਆਨ ਨਾਲ ਸੁਣਿਓ, ਉਸ ਵੀਡੀਓ 'ਚ ਮੈਂ ਇਹੀ ਕਿਹਾ ਸੀ, ਅਸੀਂ ਵੀ ਕਿਸੇ ਦੀਆਂ ਕੁੜੀਆਂ ਆ, ਇਹੀ ਸ਼ਬਦ ਕਿਹਾ ਸੀ, ਅਸੀਂ ਆਰਟਿਸਟ ਹਾਂ, ਡਾਂਸ ਕਰਦੇ ਹਾਂ। ਇਹੀ ਗੱਲ ਮੈਂ ਉਦੋਂ ਉਸ ਵੀਡੀਓ 'ਚ ਵੀ ਤੁਸੀਂ ਧਿਆਨ ਨਾਲ ਅਗਰ ਸੁਣੋਗੇ ਤਾਂ ਇਹੀ ਕਹਿ ਰਹੇ ਸੀਗੇ। ਉਸ ਟਾਈਮ ਤੇ ਮੇਰੇ ਮੂੰਹ 'ਚੋਂ ਗਾਲ ਨਹੀਂ ਸੀਗੀ, ਤੁਸੀਂ ਧਿਆਨ ਨਾਲ ਉਸ ਵੀਡੀਓ ਨੂੰ ਦੇਖ ਸਕਦੇ ਹੋ। ਉਸ ਤੋਂ ਬਾਅਦ ਉਸ ਬੰਦੇ ਨੇ ਕਿਹਾ ਜਾ ਜਾ, ਤੇ ਫਿਰ ਉਹਨਾਂ ਨੇ ਗਲਾਸ ਜਿਹੜਾ ਆ ਮੇਰੇ ਵੱਲ ਨੂੰ ਮਾਰਿਆ, ਤੇ ਫਿਰ ਲਾਸਟ ਤੇ ਜਾ ਕੇ ਮੈਂ ਉਹਨਾਂ ਨੂੰ, ਜਦੋਂ ਉਹਨਾਂ ਨੇ ਮੇਰੀਆਂ ਬਾਹਾਂ ਬੂਹਾਂ ਜੀਆਂ ਫੜੀਆਂ ਹੋਈਆਂ ਸੀ, ਉਹ ਮੈਨੂੰ ਛੱਡ ਨਹੀਂ ਰਹੇ ਸੀ, ਫਿਰ ਗੁੱਸੇ 'ਚ ਮੇਰੇ ਤੋਂ ਗਾਲਾਂ ਨਿਕਲੀਆਂ।
ਇਹ ਵੀ ਸਵਾਲ ਉੱਠਦਾ ਹੈ ਕਿ ਬਾਹਾਂ ਫੜਨ ਵਾਲੇ ਜਾਂ ਤੁਹਾਨੂੰ ਰੋਕਣ ਵਾਲੇ ਲੋਕ ਕੌਣ ਸੀ? ਆਪਣੇ ਸੀ ਤੁਹਾਡੇ ਜਾਂ ਬਾਹਰੋਂ ਉਹੀ ਸੀ ਜਿਨ੍ਹਾਂ ਨੇ?
ਜਿਹੜੇ ਆਰਗੇਨਾਈਜ਼ਰ ਸੀਗੇ, ਆਰਗੇਨਾਈਜ਼ਰ ਐਂਡ ਭੰਗੜੇ ਵਾਲੇ ਜਿਹੜੇ ਹੁੰਦੇ ਆ। ਮੈਂ ਸੋਲੋ ਆਰਟਿਸਟ ਹਾਂ ਤੇ ਮੈਂ ਅਲੱਗ-ਅਲੱਗ ਗਰੁੱਪਾਂ 'ਚ ਕੰਮ ਕਰਦੀ, ਮੇਰਾ ਕੋਈ ਪਰਸਨਲ ਕੋਈ ਗਰੁੱਪ ਨਹੀਂ ਹੈਗਾ, ਮੈਂ ਸੋਲੋ ਆਰਟਿਸਟ ਹਾਂ।
ਹਾਂਜੀ।
ਤੇ ਆਰਗੇਨਾਈਜ਼ਰ ਸੀਗੇ ਜਿਨ੍ਹਾਂ ਨੇ ਤੁਹਾਨੂੰ ਰੋਕਿਆ, ਸ਼ਾਂਤ ਕਰਕੇ ਤੁਹਾਨੂੰ ਅੰਦਰ ਲੈ ਜਾਂਦੇ, ਪਰ ਜਾਂਦੇ ਜਾਂਦੇ ਤੁਸੀਂ ਬਹੁਤ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਦੇ ਹੋ, ਗਾਲਾਂ ਗੁਲਾਂ ਕੱਢਦੇ ਹੋ ਉਹਨਾਂ ਨੂੰ, ਕਹਿੰਦੇ ਨੇ ਕਿ ਕੁੜੀ ਗਾਲਾਂ ਕੱਢ ਰਹੀ ਹੈ। ਅਲੱਗ-ਅਲੱਗ ਤਰ੍ਹਾਂ ਦੇ ਕਮੈਂਟ ਆ ਰਹੇ ਨੇ ਹੁਣ ਉਹਨਾਂ ਚੀਜ਼ਾਂ ਤੋਂ ਲੈ ਕੇ ਕਿ ਕੁੜੀ ਦੀ ਸ਼ਬਦਾਵਲੀ ਤਾਂ ਦੇਖ ਲਓ।
ਠੀਕ ਹੈ, ਠੀਕ ਹੈ, ਓਕੇ। ਸ਼ਬਦਾਵਲੀ ਮੈਂ ਦੱਸਦੀ ਹਾਂ। ਮੇਰਾ ਇਰਾਦਾ ਸ਼ਬਦਾਵਲੀ ਵਰਤਣ ਦਾ ਨਹੀਂ ਸੀ ਜੇ ਉਹਨਾਂ ਨੇ ਮੇਰੀਆਂ ਬਾਹਾਂ ਨਾ ਫੜੀਆਂ ਹੁੰਦੀਆਂ। ਮੇਰਾ ਇਰਾਦਾ ਸੀਰੀਅਸਲੀ ਇਹ ਸੀ ਕਿ ਜਿਹੜਾ ਉਹਨੇ ਗਲਾਸ ਮੇਰੇ ਮਾਰਿਆ ਨਾ, ਮੈਂ ਉਹਦੇ ਗਲਾਸ ਮਾਰਨਾ ਸੀ। ਤੇ ਜਦੋਂ ਉਹਨਾਂ ਨੇ ਮੇਰੀਆਂ ਬਾਹਾਂ ਫੜ ਕੇ ਮੈਨੂੰ ਛੱਡ ਮੇਰੀਆਂ, ਮੈਂ ਕਿਹਾ ਮੈਨੂੰ ਛੱਡ, ਮੈਂ ਚੱਕ ਕੇ ਗਲਾਸ ਹੀ ਮਾਰਨਾ ਸੀ। ਮੈਂ ਉਹਦੇ ਭੱਦੀ ਲੈਂਗੁਏਜ ਮੈਂ ਉਦੋਂ ਯੂਜ਼ ਕੀਤੀ ਜਦੋਂ ਮੈਂ ਬੇਵਸ ਹੋ ਗਈ।
ਬੇਵਸ।
ਜਦੋਂ ਉਹਨਾਂ ਨੇ ਮੇਰੀਆਂ ਬਾਹਾਂ ਨਹੀਂ ਛੱਡੀਆਂ, ਉਦੋਂ ਮੈਂ ਓਬਵੀਅਸਲੀ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ।
ਤੇ ਇਹ ਕਦੋਂ ਪਤਾ ਲੱਗਦਾ ਕਿ ਤੁਹਾਡੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ? ਤੁਹਾਨੂੰ ਕਦੋਂ ਪਤਾ?
ਮੈਂ ਹਾਲੇ ਘਰੇ ਪਹੁੰਚੀ ਆ ਤੇ ਉਹੀ ਸ਼ੋਅ ਤੋਂ ਜਿੱਥੇ ਲੜਾਈ ਹੋਈ ਆ, ਮੈਂ ਘਰੇ ਪਹੁੰਚੀ ਆ ਤੇ ਘਰੇ ਪਹੁੰਚ ਕੇ ਮੈਨੂੰ ਇੰਨਾ ਉਹ ਨਹੀਂ ਸੀਗਾ। ਮੈਨੂੰ ਨਾ ਮੇਰੇ ਮੈਨੇਜਰ ਨੇ ਵੀਡੀਓ ਭੇਜੀ। ਮੈਂ ਕਿਹਾ ਤੈਨੂੰ ਕਿਹਨੇ ਭੇਜੀ? ਕਹਿੰਦਾ ਜਿਹਦਾ ਸ਼ੋਅ ਸੀ ਉਹਨੇ ਭੇਜੀ ਆ। ਮੈਂ ਕਿਹਾ ਅੱਛਾ। ਤੇ ਮੈਂ ਵੀਡੀਓ ਦੇਖੀ ਆ, ਮੈਂ ਕਿਹਾ ਅੱਛਾ, ਮੈਂ ਕਿਹਾ ਇਹ ਤਾਂ ਫਿਰ ਨੈਗੇਟਿਵਿਟੀ ਫੈਲ ਰਹੀ ਆ। ਫਿਰ ਮੈਂ ਉਹਦਾ ਰਿਪਲਾਈ ਕਰਨ ਲਈ, ਜਵਾਬ ਦੇਣ ਲਈ ਮੈਂ ਉਸ ਵੀਡੀਓ 'ਤੇ ਕੈਪਸ਼ਨ ਲਿਖਿਆ ਵਾ ਕਿ ਇੱਜ਼ਤ ਕਰੂੰਗੇ ਤਾਂ ਕਰਾਉਂਗੇ, ਨਹੀਂ ਤਾਂ ਫਿਰ ਜੇ ਗਾਲਾਂ ਕੱਢੂਗੇ ਤਾਂ ਗਾਲਾਂ ਹੀ ਖਾਓਗੇ। ਠੀਕ ਆ। ਉਹ ਵੀਡੀਓ ਮੈਂ ਆਪਦੀ ਸਟੋਰੀ 'ਤੇ ਪਾਈ, ਆਪਣੇ ਇੰਸਟਾਗ੍ਰਾਮ ਪੇਜ 'ਤੇ ਪਾਈ ਸੀਗੀ, ਹੈ ਨਾ, ਸਿਮਰ ਸੰਧੂ ਪੇਜ 'ਤੇ ਉਹ ਹੀ ਮੈਂ ਪਾਈ ਸੀਗੀ। ਤੇ ਉਸ ਤੋਂ ਬਾਅਦ
ਸਿਮਰ, ਇਹ ਤਾਂ ਮਤਲਬ ਤੁਹਾਡਾ ਜੋਸ਼ ਸੀ ਜਾਂ ਮਤਲਬ ਤੁਸੀਂ ਸੀ ਜਿਹੜੇ ਕਿ ਬੋਲ ਕੇ ਇਦਾਂ ਕਹਿ ਤਾ ਕਿ ਮੈਂ ਨਹੀਂ ਨੱਚਣਾ ਹੇਠਾਂ ਆ ਕੇ ਨਾ, ਨੀਚੇ ਆ ਕੇ ਨਹੀਂ ਨੱਚਣਾ, ਮੈਂ ਇੱਕ ਆਰਟਿਸਟ ਹਾਂ, ਅਗਰ ਮੈਂ ਪਰਫਾਰਮ ਕਰਨਾ ਤਾਂ ਮੈਂ ਉੱਪਰ ਹੀ ਕਰਨਾ ਸਟੇਜ ਤੇ। ਪਰ ਕਈ ਇਦਾਂ ਦੀਆਂ ਕੁੜੀਆਂ ਨੇ ਜਿਹੜੀਆਂ ਕਿ ਪੈਸਿਆਂ ਦੇ ਲੋੜ ਦੇ ਪਿੱਛੇ ਕਹਿ ਸਕਦੇ ਹਾਂ ਜਾਂ ਡਰ ਦੇ ਪਿੱਛੇ ਕਹਿ ਸਕਦੇ ਹੋ, ਉਹ ਕਰਦੀਆਂ ਨੇ ਇਹ ਕੁਝ, ਹੈ ਨਾ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਮੈਂ ਕੋਈ ਸੁਨੇਹਾ ਨਹੀਂ ਦੇਣਾ ਚਾਹੁੰਦੀ। ਉਹਨਾਂ ਨੂੰ ਸੁਨੇਹਾ ਇਹ ਦਊਂਗੀ ਕਿ ਜੇ ਤੇ ਤੁਹਾਡਾ ਦਿਲ ਕਰਦਾ, ਜੇ ਤੁਸੀਂ ਵਿੱਚ ਜਾ ਕੇ ਡਾਂਸ ਕਰਨਾ, ਤੁਹਾਡੀ ਮਰਜ਼ੀ ਆ, ਠੀਕ ਆ ਨਾ, ਤੁਸੀਂ ਡਾਂਸ ਕਰਨਾ, ਜੇ ਅਗਲਿਆਂ ਨੂੰ ਹੈਂਡਲ ਕਰ ਸਕਦੇ ਹੋ, ਤੁਸੀਂ ਓਨਾ ਕੁ ਖਿਲਾਰਾ ਪਾਓ, ਠੀਕ ਹੈ ਨਾ। ਹੁਣ ਜਿੱਥੇ ਵੀ ਮੈਂ ਸ਼ੋਅ ਲਾਉਂਦੀ ਹਾਂ ਜਾਂ ਲਾਸਟ ਦੇ ਵਿੱਚ ਜੋ ਕੁਛ ਵੀ ਆ, ਮੈਂ ਜਿਹੜੇ ਆਡੀਅੰਸ ਵਾਲੇ ਆਉਂਦੇ ਵੀ ਆ ਕੈਬਿਨ 'ਚ, ਕਈ ਫੋਟੋਆਂ ਵੀ ਖਿਚਾਉਣ ਆਉਂਦੇ ਨੇ, ਕਈ ਗੱਲਬਾਤ ਕਿੰਨੀ ਵਧੀਆ ਕਰਦੇ ਨੇ, ਉਹਨਾਂ ਦੀ ਵੀ ਤਾਂ ਦਾਰੂ ਪੀਤੀ ਹੁੰਦੀ ਆ, ਠੀਕ ਹੈ ਨਾ, ਉਹਨਾਂ ਦੀ ਵੀ ਦਾਰੂ ਪੀਤੀ ਹੁੰਦੀ, ਉਹ ਬੜੇ ਵਧੀਆ ਤਰੀਕੇ ਨਾਲ ਮਿਲਦੇ ਨੇ ਆ ਕੇ। ਕੁਝ ਵੱਖ-ਵੱਖ ਕੈਟਾਗਰੀ ਦੇ ਲੋਕ ਹੁੰਦੇ ਨੇ ਤੇ ਵੱਖ-ਵੱਖ ਕੈਟਾਗਰੀ ਦੇ ਹੀ ਆਪਣੇ ਇਸ ਲਾਈਨ ਦੇ ਆਰਟਿਸਟ ਨੇ, ਹੈ ਨਾ।
ਮਤਲਬ ਵੱਖ-ਵੱਖ ਕੈਟਾਗਰੀ ਦੇ ਲੋਕ ਤੁਹਾਨੂੰ ਜਿਹੜੇ ਕਿ ਮਿਲਦੇ ਨੇ।
ਆਪਾਂ ਸਾਰਿਆਂ ਨੂੰ ਇੱਕ ਇੱਕ ਜਵਾਬ ਦੇ ਦਈਏ। ਹੁਣ ਤੁਹਾਡੇ ਵਾਸਤੇ ਮੈਂ ਚੰਗੀ ਹਾਂ, ਤੁਸੀਂ ਮੇਰੇ ਵਾਸਤੇ ਬਹੁਤ ਚੰਗੇ ਹੋ, ਕਈਆਂ ਵਾਸਤੇ ਮੈਂ ਬਹੁਤ ਬੁਰੀ ਹਾਂ, ਕਈਆਂ ਇਹ ਅਲੱਗ-ਅਲੱਗ ਤਰੀਕੇ ਨਾਲ ਰੋਲ ਹੁੰਦਾ। ਆਪਾਂ ਕਿਸੇ ਨੂੰ ਕੀ ਸੁਨੇਹਾ ਦੇ ਸਕਦੇ ਹਾਂ ਯਾਰ?
ਅੱਛਾ ਸਿਮਰ, ਜਿਹੜੇ ਜਿਹੜੇ ਮੁੰਡਿਆਂ ਵੱਲੋਂ ਤੁਹਾਨੂੰ ਕਿਹਾ ਜਾ ਰਿਹਾ ਸੀਗਾ, ਉਹ ਕਿੰਨੇ ਕੁ ਸਾਲ ਦੇ ਤੁਹਾਨੂੰ ਲੱਗਦਾ ਕਿ ਉਹਨਾਂ ਦੀ ਉਮਰ ਕੀ ਹੋਏਗੀ? ਉਹ ਮਤਲਬ ਕਿ ਕਿਸ ਕੈਟਾਗਰੀ ਦੇ ਮੁੰਡੇ ਸੀ ਜਾਂ ਨੌਜਵਾਨ ਸੀ?
ਯੰਗ ਹੀ ਸੀਗੇ, ਮਤਲਬ
ਲੱਗਦਾ ਕਿ ਵਿਆਹੇ ਵਰੇ ਹੋ ਸਕਦੇ ਨੇ?
ਹੋ ਸਕਦਾ ਨਵਾਂ ਨਵਾਂ ਵਿਆਹ ਹੋਇਆ ਹੋਵੇ, ਮਤਲਬ ਠੀਕ ਸੀਗੇ, ਹਾਂ, ਮਤਲਬ
ਤੇ ਕੀ ਲੱਗਦਾ ਇਦਾਂ ਦਿਆਂ ਨੂੰ ਆਪਣੇ ਘਰ ਦੇ ਵਿੱਚ ਮਾਵਾਂ, ਭੈਣਾਂ ਜਾਂ ਕਿਸੇ ਹੋਰ ਦਾ ਕੋਈ ਡਰ ਖੌਫ ਨਹੀਂ ਹੋਏਗਾ ਜਾਂ ਉਹਨਾਂ ਨੂੰ ਅੱਖ ਦੀ ਸ਼ਰਮ ਨਹੀਂ ਹੋਏਗੀ ਕਿ ਮਤਲਬ ਕਿਉਂ ਕਿਸੇ ਕੁੜੀ ਨੂੰ ਇਦਾਂ ਤੰਗ ਕੀਤਾ ਜਾਂਦਾ ਹੈ?
ਉਹਨਾਂ ਨੂੰ ਅੱਖ ਦੀ ਸ਼ਰਮ ਕੀ ਹੋਣੀ ਆ? ਉਹ ਆਪ ਆਪਦੀਆਂ ਮਾਵਾਂ ਨੂੰ ਗਾਲਾਂ ਕੱਢ ਦਿੰਦੇ ਨੇ ਕਈ ਲੋਕ। ਮੈਂ ਇਦਾਂ ਦੇ ਮੁੰਡੇ ਵੇਖੇ ਆ ਜਿਹੜੀ ਆਪਦੀ ਮਾਂ ਨੂੰ ਗਾਲਾਂ ਕੱਢ ਦਿੰਦੇ ਨੇ, ਠੀਕ ਹੈ ਨਾ? ਤੇ ਉਹਨਾਂ ਨੇ ਦੂਜਿਆਂ ਬੱਚਿਆਂ ਦੀ, ਜਿਹੜੇ ਦੂਜੇ ਆਰਟਿਸਟ ਨੇ ਜਾਂ ਕੋਈ ਬਾਹਰ, ਉਹਨਾਂ ਦੀ ਕੀ ਇੱਜ਼ਤ ਕਰਨੀ?
ਤੇ ਇਹ ਸਾਰੇ ਸੀਨ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਜਾਂ ਹੁਣ ਵੀ ਬਹੁਤ ਸਾਰੇ ਪੱਤਰਕਾਰ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ ਆਉਂਦੇ ਨੇ, ਪੇਰੈਂਟਸ ਕਿੱਦਾਂ ਮਹਿਸੂਸ ਕਰਦੇ ਨੇ? ਕਹਿੰਦੇ ਨੇ ਕਿ ਬੰਦ ਕਰ ਦੇ, ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ? ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਅਜਿਹੇ ਕਾਂਡ ਹੋ ਗਏ ਨੇ ਜਿੱਥੇ ਕਿ ਅਣਖ ਪਿੱਛੇ ਜਾਂ ਤੁਸੀਂ ਈਗੋ ਪਿੱਛੇ ਕਹਿ ਸਕਦੇ ਹੋ ਕਿ ਕਈ ਕੁੜੀਆਂ ਤੱਕ ਦੀ ਜਾਨ ਤੱਕ ਚਲੇ ਗਈ ਹੈ।
ਦੇਖੋ ਜੀ, ਜਿੱਦਣ ਮੌਤ ਆਣੀ ਹੈ ਨਾ, ਉਦਣ ਤਾਂ ਘਰੇ ਬੈਠਿਆਂ ਵੀ ਆ ਜਾਣੀ ਆ, ਠੀਕ ਹੈ? ਜੇ ਮੇਰੀ ਮੌਤ ਗੋਲੀ ਨਾਲ ਲਿਖੀ ਹੁੰਦੀ ਤਾਂ ਫਿਰ ਗੋਲੀ ਨਾਲ ਹੀ ਮੈਂ ਮਰੂੰਗੀ। ਜੇ ਮੇਰੀ ਹਾਰਟ ਅਟੈਕ ਨਾਲ ਲਿਖੀ ਆ, ਮੈਂ ਹਾਰਟ ਅਟੈਕ ਨਾਲ ਮਰੂੰਗੀ। ਬਾਕੀ ਪਰਮਾਤਮਾ ਦੇ ਹੱਥ ਹੁੰਦਾ। ਜਿਹੜੀ ਕੁੜੀ ਨੂੰ ਗੋਲੀ ਵੱਜੀ ਹੈ, ਜਿਹੜੇ ਉਹਦੇ ਲਾਗੇ ਹੋਰ ਵੀ ਕੁੜੀਆਂ ਸੀ, ਉਹਨਾਂ ਨੂੰ ਕਿਉਂ ਨਹੀਂ ਵੱਜ ਗਈ? ਇਹ ਆਪਣੀ ਲਿਖੀ ਹੁੰਦੀ ਆ ਆਪਾਂ ਨੂੰ। ਜੇ ਆਪਾਂ ਮੌਤ ਤੋਂ ਡਰੀ ਗਏ, ਜਿਹੜੀ ਮੌਤ ਆ ਉਹ ਇੱਕ ਸੱਚਾਈ ਆ। ਆ ਜੀਵਨ ਤੇ ਰੰਗ ਰੇਲੀਆਂ, ਇਹ ਝੂਠ ਚੀਜ਼ ਆ, ਠੀਕ ਆ ਨਾ?
ਤੁਸੀਂ ਦੇਖਿਆ ਕਿ ਤੁਸੀਂ ਪਹਿਲੇ ਵੀ ਪੱਤਰਕਾਰ ਨਾਲ ਗੱਲਬਾਤ ਕਰ ਰਹੇ ਸੀ, ਇੰਟਰਵਿਊ ਦੇ ਰਹੇ ਸੀ, ਜਾਂ ਜਿਵੇਂ ਤੁਸੀਂ ਲੋਕਾਂ 'ਚ ਵਿਚਰਦੇ ਹੋ, ਬੜਾ ਬੋਲਡ ਸੁਭਾਅ ਤੁਹਾਡਾ ਹੈ ਨਾ, ਬੜਾ ਨਿਡਰ ਜਿਹੇ ਹੋ ਕੇ ਲੋਕਾਂ ਦੇ ਵਿੱਚ ਉਤਰਦੇ ਹੋ, ਡਰਦੇ ਡੁਰਦੇ ਬਹੁਤ ਘੱਟ ਹੋ। ਇਹ ਨਿਡਰਤਾ ਕਿੱਦਾਂ ਕੰਮ ਦੇ ਜ਼ਰੀਏ ਆਈ ਹੈ ਜਾਂ ਪੇਰੈਂਟਸ ਕੋਲੋਂ ਮਿਲੀ ਹੈ?
ਨਹੀਂ ਜੀ, ਮੇਰੇ ਡੈਡੀ ਕਬੱਡੀ ਪਲੇਅਰ ਸੀਗੇ ਤੇ ਬਾਕੀ ਨਿਡਰਤਾ ਕੀ, ਮਤਲਬ ਆਪਾਂ ਹੁਣ ਰਹਿ ਰਹੇ ਹਾਂ ਬਾਹਰ ਇਕੱਲੇ ਕਿੰਨੇ ਸਾਲਾਂ ਤੋਂ, ਇਸ ਨਾ ਘਰ ਦੇ ਵੀ ਕਹਿੰਦੇ ਚਲੋ ਆਪਾਂ ਕਦੀ ਕਦੀ ਘਰੇ ਚਲ ਜਾਈਦਾ ਵਾ ਆਪਦੇ ਪੇਰੈਂਟਸ ਦੇ ਕੋਲ। ਸਾਡਾ ਤਾਂ ਮਤਲਬ ਆਪਦੇ ਪਿਓ ਦੇ ਸਾਹਮਣੇ ਅੱਜ ਵੀ ਮੂੰਹ ਤੇ ਨਿਕਲ ਜਾਂਦਾ ਵਾ, ਅਸੀਂ ਇੰਨਾ ਡਰਦੇ ਹਾਂ ਸੀਰੀਅਸਲੀ, ਮਤਲਬ ਸਾਨੂੰ ਇੰਨਾ ਉਹ ਲੱਗਦਾ ਆ।
ਸਟੇਜ ਤੇ ਡਰ ਨਹੀਂ ਲੱਗਾ ਕਿ ਹਾਏ ਮੇਰੇ ਗਲਾਸ ਵੱਜ ਜਾਂਦਾ, ਮੇਰੀ ਬਿਊਟੀ ਖਰਾਬ ਹੋ ਜਾਂਦੀ, ਮੇਰੇ ਕਿਤੇ ਅਜਿਹੇ ਪਾਰਟ ਤੇ ਲੱਗ ਜਾਂਦੀ, ਮੈਂ ਪੂਰੀ ਉਮਰ ਦੇ ਲਈ ਮਤਲਬ ਕੁਝ ਵੀ ਹੋ ਸਕਦਾ ਸੀ ਤੁਹਾਡੇ ਨਾਲ ਨਾ, ਰੱਬ ਨੇ ਬਚਾ ਲਿਆ। ਉਦੋਂ ਡਰ ਨਹੀਂ ਲੱਗਾ ਕਿ ਮੈਨੂੰ ਬਚ ਕੇ ਨਿਕਲ ਜਾਣਾ ਚਾਹੀਦਾ ਜਾਂ ਸ਼ਾਂਤ ਰਹਿਣਾ ਚਾਹੀਦਾ?
ਨਹੀਂ, ਸ਼ਾਂਤ ਤਾਂ ਕੀ, ਸ਼ਾਂਤ ਤਾਂ ਮਾਈਂਡ ਆਪਣੇ ਕੰਟਰੋਲ ਹੀ ਹੁੰਦਾ ਆ। ਜਾਂ ਹੁਣ ਮੈਂ ਇਸ ਟਾਈਮ ਸ਼ਾਂਤ ਹਾਂ ਜਾਂ ਕੁਛ ਵੀ ਆ, ਤੇ ਮੈਂ ਹੁਣ ਕੱਲ੍ਹ ਕੀ ਫੈਸਲਾ ਲੈ ਰਹੀ ਹਾਂ ਜਾਂ ਕੀ ਕਰ, ਜੇ ਉਹ ਬੰਦਾ ਆ ਕੇ ਮੈਨੂੰ ਕਹਿ ਦਿੰਦਾ ਆ ਸਾਹਮਣੇ, ਸਾਰਿਆਂ ਦੇ ਸਾਹਮਣੇ, ਪੂਰੀ ਮੀਡੀਆ ਦੇ ਸਾਹਮਣੇ ਕਹਿ ਦਿੰਦਾ ਕਿ ਸੌਰੀ, ਤੇ ਮੈਂ ਸ਼ਾਂਤ ਹੋ ਜਾਊਂਗੀ, ਵਰਨਾ ਉਹਦਾ ਕੇਸ ਚੰਗੀ ਤਰ੍ਹਾਂ ਘੜੀਸੂੰਗੀ, ਮੈਨੂੰ ਕਿਸੇ ਦਾ ਡਰ ਨਹੀਂ।
ਜੀ।
ਹਾਂ।
ਸੋ ਕੰਪਲੇਂਟ ਤੁਸੀਂ ਕਰਵਾ ਚੁੱਕੇ ਹੋ?
ਹਾਂਜੀ, ਕੰਪਲੇਂਟ ਕਰਵਾਤੀ ਹੈ।
ਜੀ, ਪੁਲਿਸ ਕੀ ਕਹਿ ਰਹੀ ਹੈ ਇਸ ਮਾਮਲੇ ਦੀ ਜਾਂਚ ਪੜਤਾਲ ਚੱਲ ਰਹੀ ਹੈ?
ਪੁਲਿਸ ਕਹਿ ਰਹੀ ਹੈ ਜੀ ਅੱਜ ਸਾਡਾ ਉਹ ਗਿਆ ਹੋਇਆ ਆ ਬਾਹਰ, ਕੀ ਕਹਿੰਦੇ ਉਹਨੂੰ, ਆਫੀਸਰ ਬਾਹਰ ਗਏ ਹੋਏ ਨੇ ਵੱਡੇ ਸਾਹਿਬ ਅਗਲਾ ਇਲੈਕਸ਼ਨ ਦੇ ਕਰਕੇ, ਤੇ ਉਹ ਆਣਗੇ ਤੇ ਫਿਰ ਅਸੀਂ ਮਾਮਲਾ ਸਟਾਰਟ ਕਰਾਂਗੇ।
ਕਿਹੜੀ ਜਗ੍ਹਾ, ਕਿਹੜੇ ਮੈਰਿਜ ਪੈਲਸ ਦਾ ਮਾਮਲਾ ਹੈ ਤੇ ਨੌਜਵਾਨ ਦਾ ਪਤਾ ਤੁਹਾਨੂੰ ਕਿਵੇਂ ਲੱਗਦਾ ਕਿ ਨੌਜਵਾਨ ਦਾ ਨਾਮ ਕੀ ਹੈ ਤੇ?
ਨੌਜਵਾਨ ਦਾ ਨਾਮ ਨਹੀਂ ਪਤਾ। ਮੈਂ ਜਿਨ੍ਹਾਂ ਨੇ ਮੈਨੂੰ ਸਪਾਂਸਰ ਕੀਤਾ ਸੀਗਾ ਅੱਗੇ, ਉਹਨਾਂ ਦਾ ਨਾਮ ਮੈਂ ਦੱਸਿਆ ਹੋਇਆ ਆ। ਆਪਣਾ ਬੈਣੀਪਾਲ ਐਂਟਰਟੇਨਮੈਂਟ ਕੋਈ ਉਹ ਸੀਗਾ, ਉਹਨਾਂ ਦਾ ਡੀਜੇ ਸੀਗਾ ਤੇ ਉਹਨਾਂ ਦੀ ਸਟੇਜ ਸੀਗੀ, ਤੇ ਇਧਰੋਂ ਮੈਨੂੰ ਲਾਡੀ ਗਿੱਲ ਨੇ ਕੀਤਾ ਹੋਇਆ ਵਾ।
ਜੀ।
ਹਾਂਜੀ।
ਇੱਕ ਛੋਟਾ ਜਿਹਾ ਮੈਂ ਹੋਰ ਸਵਾਲ ਪੁੱਛਣਾ ਚਾਹਾਂਗੀ। ਮੈਂ ਇਸ ਤੋਂ ਬਾਅਦ ਜਿਹੜਾ ਕਿ ਇੰਟਰਵਿਊ ਕਲੋਜ਼ ਕਰੂੰਗੀ, ਸਵਾਲ ਇਹ ਪੁੱਛੂੰਗੀ ਕਿ ਇਸ ਸਭ ਕੁਝ ਇਸ ਸੀਨ ਤੋਂ ਬਾਅਦ, ਜਿਹੜਾ ਸੀਨ ਹੋ ਜਾਂਦਾ ਹੈ, ਇਸ ਤੋਂ ਬਾਅਦ ਇਨ ਫਿਊਚਰ ਮਤਲਬ ਪ੍ਰੋਗਰਾਮ ਇਸੇ ਤਰ੍ਹਾਂ ਕਰਦੇ ਰਹੋਗੇ, ਥੋੜਾ ਜਿਹਾ ਪੌਜ਼ ਲਓਗੇ?
ਓਬਵੀਅਸਲੀ ਕਰਦੀ ਰਹੂੰਗੀ।
ਕਿਉਂ ਕਰੂੰਗੀ ਮੈਂ? ਮੈਂ ਆਪਦਾ ਕੰਮ ਕਾਹਤੋਂ ਛੱਡਾਂ ਬਈ? ਮੇਰੀ ਰੋਜੀ ਰੋਟੀ ਚੱਲਦੀ ਆ, ਮੈਂ ਦਾਲ ਰੋਟੀ ਭਰਾਵਾ ਕਿੱਥੋਂ ਖਾਣੀ ਆ? ਠੀਕ ਹੈ ਨਾ? ਮੈਂ ਤੁਹਾਨੂੰ ਕੱਲ ਦੇ ਫੰਕਸ਼ਨ ਦੀ ਵੀਡੀਓ ਇੱਕ ਦਿਖਾਣਾ ਚਾਹਾਂਗੀ, ਜਿੱਥੋਂ ਦਾ ਇਹ ਮਤਲਬ ਇਹ ਚੀਜ਼ਾਂ ਹੋਈਆਂ ਨੇ, ਲੜਾਈ ਵਗੈਰਾ ਮੁੱਦਾ ਉੱਠਿਆ ਵਾ, ਤੇ ਉਸ ਤੋਂ ਪਹਿਲਾਂ ਆਹ ਚੱਲ ਰਿਹਾ ਸੀਗਾ।
ਮੈਂ ਦੇਖ ਸਕਦੀ ਹਾਂ, ਇੱਥੇ ਬਲੈਕ ਸੂਟ ਦੇ ਵਿੱਚ ਤੁਸੀਂ ਹੋ ਨਾ?
ਹਾਂਜੀ ਜੀ, ਬਲੈਕ ਸੂਟ 'ਚ ਮੈਂ ਆ।
ਤੁਸੀਂ ਬੱਚਿਆਂ ਦੇ ਨਾਲ ਡਾਂਸ ਕਰ
ਮੈਂ ਬੱਚਿਆਂ ਨਾਲ ਡਾਂਸ ਕਰ ਰਹੀ ਹਾਂ, ਕੋਈ ਵਲਗਰਿਟੀ ਨਹੀਂ ਕਰ ਰਹੀ ਮੈਂ।
ਹਾਂ, ਕੋਈ ਵਲਗੈਰਿਟੀ ਨਹੀਂ ਹੈਗੀ। ਤੇ ਇਸ ਤੋਂ ਬਾਅਦ ਮਾਮਲਾ ਭਖਦਾ ਕਿਵੇਂ? ਉਹ ਕਹਿੰਦੇ ਕਿ ਨੀਚੇ ਆ ਕੇ ਡਾਂਸ ਕਰ ਸਾਡੇ।
ਹਾਂਜੀ, ਉਹਨਾਂ ਨੂੰ ਇਹ ਚੀਜ਼ ਦੀਆਂ ਮਿਰਚਾਂ ਲੱਗੀਆਂ ਕਿ ਇਹ ਬੱਚਿਆਂ ਦੇ ਨਾਲ ਨੱਚ ਰਹੀ ਹੈ, ਸਾਨੂੰ ਕਿਉਂ ਨਹੀਂ ਇਹ ਰਿਸਪੌਂਸ ਦੇ ਰਹੀ। ਐਕਚੁਅਲ 'ਚ ਮੈਨੂੰ ਤਾਂ ਇਹੀ ਲੱਗਦਾ ਆ।
ਪੁੱਛਣਾ ਚਾਹੁੰਦੇ ਸੀ ਜੀ ਕਿ ਜਿਹੜੇ ਲੋਕ ਵੱਖ-ਵੱਖ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਜਾਂ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਦੇ ਨੇ, ਹੈ ਨਾ, ਇਸ ਲੜਕੀ ਦੇ ਇੰਟਰਵਿਊ ਦੇ ਨੀਚੇ ਜਾਂ ਇਸ ਲੜਕੀ ਦੀ ਵੀਡੀਓ ਦੇ ਨੀਚੇ, ਉਹਦੇ ਕੁੜੀ ਨੇ ਐਂਡ ਦੇ ਵਿੱਚ ਇਹੀ ਕਿਹਾ ਕਿ ਮੈਂ ਤਾਂ ਕੰਮ ਕਰਦੀ ਰਹੂੰਗੀ। ਔਰ ਦੂਜੀ ਗੱਲ ਜਿਹੜੀ ਮੈਂ ਉਹਨਾਂ ਤੋਂ ਪੁੱਛੀ ਸੀ ਕਿ ਤੁਹਾਨੂੰ ਆਪਣੀ ਜਾਨ ਮਾਨ ਦਾ ਖਤਰਾ ਨਹੀਂ ਹੈ? ਇਹਨਾਂ ਕਹਿੰਦਾ ਨਹੀਂ, ਮੈਨੂੰ ਜਾਨ ਮਾਨ ਦਾ ਕੋਈ ਖਤਰਾ ਨਹੀਂ। ਕਿਉਂ? ਕਿਉਂਕਿ ਇਹਨਾਂ ਨੇ ਰੋਜ਼ੀ ਰੋਟੀ ਕਮਾਣੀ ਹੈ, ਇਹਨਾਂ ਨੇ ਮਿਹਨਤ ਕਰਨੀ ਹੈ, ਇਹ ਆਰਟਿਸਟ ਹੈ। ਔਰ ਇਹਨਾਂ ਨੇ ਕਿਹਾ ਕਿ ਨਿਡਰ ਹੋ ਕੇ ਜਿਸ ਤਰ੍ਹਾਂ ਮੈਂ ਪਹਿਲਾਂ ਕੰਮ ਕਰਦੀ ਸੀ, ਇਨ ਫਿਊਚਰ ਵੀ ਇਸੇ ਤਰ੍ਹਾਂ ਕੰਮ ਕਰੂੰਗੀ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਮੈਂ ਸਿਰਫ ਮੇਰੀ ਇੱਜ਼ਤ ਤੇ ਜੋ ਅਟੈਕ ਕੀਤਾ ਗਿਆ, ਹਮਲਾ ਕੀਤਾ ਗਿਆ, ਉਸੇ ਨੂੰ ਲੈ ਕੇ ਮੈਂ ਚਾਹੁੰਦੀ ਹਾਂ ਕਿ ਜਿਸ ਨੌਜਵਾਨ ਵੱਲੋਂ ਮੈਨੂੰ ਗਲਾਸ ਮਾਰਿਆ ਗਿਆ ਸੀ, ਉਹ ਪੂਰੇ ਸਮਾਜ ਸਾਹਮਣੇ ਆ ਕੇ ਉਸੇ ਤਰ੍ਹਾਂ ਹੱਥ ਜੋੜ ਕੇ ਮੈਨੂੰ ਸੌਰੀ ਮੰਗ ਲੇਗਾ ਤੇ ਮੈਂ ਉਹਨੂੰ ਬਖਸ਼ ਦਾਂਗੀ, ਅਦਰਵਾਈਜ਼ ਜਿਹੜੀ ਬਣਦੀ ਕਾਰਵਾਈ ਹੈ ਉਸ ਤੇ ਕੀਤੀ ਜਾਵੇਗੀ। ਕੈਮਰਾਮੈਨ ਅਮਿਤ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.